ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੁਣ ਆਪਾਂ ਚੱਲਦੇ ਹੈਗੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹਾਜ਼ਰੀ ਲਗਾਉਣ। ਤੇ ਤੁਹਾਨੂੰ ਪਤਾ ਹੈਗਾ ਵੀ ਇਹ ਦਿਨ ਸਫ਼ਰ ਏ ਸ਼ਹਾਦਤ ਦੇ ਚੱਲ ਰਹੇ ਹੈਗੇ ਆ। ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦੇ ਤੇ ਮਾਤਾ ਜੀ ਦੀ ਸ਼ਹੀਦੀ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ, ਇੱਕ ਹਫ਼ਤੇ ਦੇ ਵਿੱਚ। ਛੇ ਪੋਹ ਨੂੰ ਗੁਰੂ ਸਾਹਿਬ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਆ ਤੇ ਉਸ ਤੋਂ ਬਾਅਦ ਸੱਤ ਪੋਹ ਨੂੰ ਸਰਸਾ ਨਦੀ ਦੇ ਵਿਛੋੜਾ ਪੈਂਦਾ ਹੈਗਾ ਬੱਚਿਆਂ ਦਾ, ਮਾਤਾ ਜੀ ਦਾ ਤੇ ਗੁਰੂ ਸਾਹਿਬ ਦਾ। ਅਨੇਕਾਂ ਸਿੰਘ ਸ਼ਹੀਦ ਸਰਸਾ ਦੇ ਵਿੱਚ ਰੁੜ ਵੀ ਜਾਂਦੇ ਨੇ। ਤੇ ਉਸ ਤੋਂ ਬਾਅਦ ਅੱਠ ਪੋਹ ਨੂੰ ਫਿਰ ਜੰਗੇ ਮੈਦਾਨ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਤੇ ਨੌ ਪੋਹ ਨੂੰ ਬਾਕੀ ਜਿਹੜੇ ਸਿੰਘ ਸ਼ਹੀਦ ਹੁੰਦੇ ਆ ਚਮਕੌਰ ਦੀ ਗੜੀ ਦੇ ਵਿੱਚ, ਤੇ ਦਸ ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ ਜਾਂਦਾ ਹੈਗਾ। ਨਾਲੇ ਬੀਬੀ ਹਰਚਰਨ ਕੌਰ ਦੀ ਸ਼ਹਾਦਤ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ। ਗਿਆਰਾਂ ਬਾਰਾਂ ਪੋਹ ਨੂੰ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਰੱਖਿਆ ਜਾਂਦਾ ਹੈਗਾ ਤੇ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕਰਿਆ ਜਾਂਦਾ। ਤੇਰਾਂ ਪੋਹ ਨੂੰ ਬੱਚਿਆਂ ਦੀ ਤੇ ਮਾਤਾ ਜੀ ਦੀ ਸ਼ਹੀਦੀ ਹੁੰਦੀ ਹੈ। ਚੌਦਾਂ ਪੋਹ ਨੂੰ ਬੱਚਿਆਂ ਦਾ ਤੇ ਮਾਤਾ ਜੀ ਦਾ ਦੀਵਾਨ ਟੋਡਰ ਮੱਲ ਵੱਲੋਂ ਜ਼ਮੀਨ ਖਰੀਦ ਕੇ ਬਰਾਬਰ ਮੋਹਰਾਂ ਰੱਖ ਕੇ ਤੇ ਸੰਸਕਾਰ ਕੀਤਾ ਜਾਂਦਾ ਹੈਗਾ। ਤੇ ਬੜੀ ਹੀ ਲਾਸਾਨੀ ਸ਼ਹਾਦਤ ਹੈ ਗੁਰੂ ਸਾਹਿਬ ਦੇ ਪਰਿਵਾਰ ਦੀ। ਤੇ ਸਾਡਾ ਫਰਜ਼ ਬਣਦਾ ਹੈਗਾ ਇਹਨਾਂ ਦਿਨਾਂ ਦੇ ਵਿੱਚ ਗੁਰੂ ਘਰਾਂ ਵਿੱਚ ਜਾ ਕੇ ਸੇਵਾ ਸਿਮਰਨ ਕਰਨ ਦਾ ਤੇ ਗੁਰੂ ਸਾਹਿਬ ਦੇ ਪਰਿਵਾਰ ਨੂੰ ਯਾਦ ਕਰਨਾ, ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਨਾ ਬਣਦਾ ਹੈਗਾ। ਕਿਉਂਕਿ ਅੱਜ ਜੇ ਫਿਰ ਅਸੀਂ ਸਿੱਖੀ ਦੇ ਵਿੱਚ ਫਿਰਦੇ ਹਾਂ, ਆਜ਼ਾਦੀ ਦੇ ਵਿੱਚ ਫਿਰਦੇ ਹਾਂ, ਤਾਂ ਇਹ ਗੁਰੂ ਸਾਹਿਬ ਦੀ ਬਦੌਲਤ ਹੀ ਆ, ਉਹਨਾਂ ਦੇ ਪਰਿਵਾਰ ਦੀ ਸ਼ਹਾਦਤ ਦੇ ਕਾਰਨ ਹੀ ਆ। ਤੇ ਚਲੋ ਫਿਰ ਆਪਾਂ ਚੱਲਦੇ ਹੈਗੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਰਸ਼ਨ ਕਰਨ ਨੂੰ, ਤੇ ਤੁਹਾਨੂੰ ਵੀ ਦਰਸ਼ਨ ਨਜ਼ਾਰੇ ਕਰਾਉਣੇ ਆ ਆਪਾਂ।
ਧੰਨ ਧੰਨ ਵਣਜਾਰਾ ਹੈ ਗੁਰ ਸ਼ਾਹ ਸਬਾਸੇ, ਜਨ ਨਾਨਕ ਗੁਰ ਤਿਨ ਪਾਇਆ। ਮੁਖ ਲਿਖਨ ਲਟ ਲਿਖਾਸੇ, ਜਨ ਨਾਨਕ ਗੁਰ ਤਿਨ ਪਾਇਆ।
ਸਾਸ ਨਾਨਕ ਕੇ ਗਲ ਰੋਮੈ। ਚੱਕਣਾ ਚੱਕ ਮਹਲਾ ਪਹਿਲਾ।
ਲਿਖ ਲਿਖ ਪੜਿਆ ਤੇ ਨਾ ਪੜਿਆ ਵਾ ਤੀਰਥ ਭਰਿਆ ਤੇ ਨਾ ਰਵਿਆ ਵਾ ਭੇਖ ਤੇ।
ਪਰਸਿਐ ਗੁਰੂ।
ਮਰਨ ਦੁਖ ਜਾਏ, ਸਿਫਤ ਸਮਰੀ ਸੋ ਗੁਰ ਸੋ ਚਟੀਐ, ਡਿਠੇ ਸੱਚੇ ਪਾਤਸ਼ਾਹ, ਜਨਮ ਜਨਮ ਦੀ ਕਟੀਐ। ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ, ਜਿਸ ਪਾਸ ਬੈਠਿਆ ਹੋਈਐ।
ਕਰੋ ਕਿਰਪਾ, ਆਪ ਜੀ ਦਾ ਪਾਵਨ ਸਰੂਪ ਨਿਵਾਸ ਅਸਥਾਨ ਤੋਂ ਪ੍ਰਕਾਸ਼ ਅਸਥਾਨ ਤੇ ਲਿਜਾਣ ਦੀ ਆਗਿਆ ਬਖਸ਼ੋ। ਰਸਤੇ ਵਿੱਚ ਆਪ ਅੰਗ ਸੰਗ ਸਹਾਈ ਹੋਣਾ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲੇ।
ਨਾਨਕ ਹਰ ਗੁਣ ਗਾਏ, ਸਗਲ ਜੰਜਾਲ। ਕਿਛ ਹੈ ਸੋ ਤੇਰਾ। ਬਾਰਿਸ਼ ਵੀ ਬਹੁਤ ਹੋ ਰਹੀ ਹੈ ਦੋਸਤੋ, ਤੇ ਆਪਾਂ ਹਾਜ਼ਰੀ ਲਾ ਕੇ ਹੁਣ ਵਾਪਸੀ ਕਰਤੀ ਤੇ ਹੁਣ ਆਪਾਂ ਚੱਲਦੇ ਹੈਗੇ ਹਾਂ ਘਰ ਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Thank you.